ਅੱਜ ਜਿਸ ਪਵਿੱਤਰ ਸਥਾਨ ਦੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਇਹ ਪਵਿੱਤਰ ਸਥਾਨ ਕਈ ਸਾਧੂ ਮਹਾਤਮਾ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਸਥਾਨ ਦੇ ਉੱਪਰ ਲੋਕ ਆਪਣੇ ਮਨ ਦੀਆਂ ਇੱਛਾਵਾਂ ਲੈ ਕੇ ਆਉਂਦੇ ਨੇ ਤੇ ਉਹ ਪੂਰੀਆਂ ਹੁੰਦੀਆਂ ਨੇ। ਉਹਦੇ ਨਾਲ ਨਾਲ ਇਸ ਸਥਾਨ ਦੇ ਉੱਪਰ ਇੱਕ ਪਵਿੱਤਰ ਸਰੋਵਰ ਮੌਜੂਦ ਹੈ। ਉਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਟੁੱਟਦੀਆਂ ਨੇ, ਬਿਮਾਰੀਆਂ ਖਤਮ ਹੁੰਦੀਆਂ ਨੇ, ਦੁੱਖ ਦੂਰ ਹੁੰਦੇ ਨੇ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਟੁੱਟਦੀਆਂ ਨੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ, ਸੰਗਤਾਂ ਤੋਂ ਹੀ ਜਾਣ ਲੈਂਦੇ ਹਾਂ।
ਤੇ ਇੱਥੇ ਕਈ ਦੁੱਖ ਟੁੱਟਦੇ ਆ। ਹਰ ਪੰਜ ਮੰਗਲਵਾਰ ਜਿਹੜਾ ਇਸ਼ਨਾਨ ਕਰਦਾ ਹੈ, ਤੇ ਉਹਦੇ ਲੀਵਰ ਦਾ, BP ਦਾ ਤੇ ਹੋਰ ਤਿੰਨ ਚਾਰ ਦੁੱਖ ਹੋਰ ਨੇ ਇੱਥੇ ਲਿਖਿਆ ਹੋਇਆ ਹੈ ਵੀ ਉਹ ਟੁੱਟਦੇ ਆ ਜੀ।
ਜੋ ਇੱਥੇ ਆਉਂਦਾ, ਇੱਥੇ ਲੈ ਕੇ ਝੋਲੀਆਂ ਭਰ ਕੇ ਲੈ ਜਾਂਦਾ, ਖਾਲੀ ਨਹੀਂ ਕੋਈ ਮੁੜ ਕੇ ਜਾਂਦਾ। ਇਹ ਇਤਿਹਾਸ ਦਾ ਬਾਬਾ ਬੀਰਮਦਾਸ ਜੀ 321 ਸਾਲ ਰਹੇ ਨੇ, 10 ਸਾਧੂਆਂ ਨੂੰ ਬਖਸ਼ਿਸ਼ ਕਰਕੇ ਗਏ ਨੇ ਇੱਥੇ।
ਜਿਹੜਾ ਇਹ ਸਰੋਵਰ ਹੈਗਾ, ਕਿਹਨਾਂ ਦੇ ਬਚਨਾਂ ਦੇ ਨਾਲ ਜਿਹੜਾ ਇਹ ਸਰੋਵਰ?
ਗੁਰੂ ਨਾਨਕ ਦੇਵ ਜੀ ਨੇ ਬਾਬਾ ਬਲਵੰਤ ਸਿੰਘ ਨੂੰ ਦਰਸ਼ਨ ਦਿੱਤੇ ਤੇ ਵੀ ਇੱਥੇ ਸਰੋਵਰ ਬਣਾਓ।
Gurdwara Gufasar Rodewal ਸਾਹਿਬ ਜਿਹੜੀ ਇਹ ਧਰਤੀ ਹੈ ਜਿੱਥੇ ਅਸੀਂ ਖੜ੍ਹੇ ਹਾਂ, ਇਸ ਜਗ੍ਹਾ ਦੇ ਉੱਪਰ ਜੇਕਰ ਗੱਲ ਕਰ ਲਈਏ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ, ਸੰਤ ਬਾਬਾ ਪੂਰਨ ਸਿੰਘ ਜੀ, ਸੰਤ ਬਾਬਾ ਬੀਰਮਦਾਸ ਜੀ, ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਉੜੇ ਸਾਹਿਬ ਵਾਲੇ ਜਿਹੜੇ ਨੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਇਸ ਜਗ੍ਹਾ ਤੇ ਆ ਕੇ ਲੋਕਾਂ ਦੇ ਜਿਹੜੀ ਮਨੋਕਾਮਨਾ ਹੈ ਉਹ ਪੂਰੀ ਹੁੰਦੀ ਹੈ।
ਮੈਂ ਇੱਥੇ ਆਇਆ, ਨਲਕਾ ਪੁਰਾਣਾ, ਬੜੀ ਦੇਰ ਦਾ ਨਲਕਾ ਲੱਗਾ ਹੋਇਆ। ਹਾਲਾਂਕਿ ਅੱਜ ਕੱਲ੍ਹ ਇਸ ਸਮੇਂ ਦੇ ਵਿੱਚ ਨਲਕੇ ਕਿਤੇ ਚੱਲਦੇ ਨਹੀਂ ਹੈਗੇ, ਪਰ ਇਹ ਨਲਕਾ ਹੁਣ ਵੀ ਹੱਥ ਨਾਲ ਪਾਣੀ ਕੱਢ ਰਿਹਾ। ਮੈਨੂੰ ਪਤਾ ਲੱਗਾ ਵੀ ਨਲਕੇ ਦੇ ਵਿੱਚੋਂ ਜਲ ਪਾਣੀ ਲੈ ਜਾਓ ਤੇ ਜਾ ਕੇ ਉਹ ਪੀਓ। ਮੈਂ ਪੀਤਾ ਤਾਂ ਮੈਨੂੰ ਆਰਾਮ ਆ ਗਿਆ, ਮੈਂ 100% ਆਰਾਮ ਆ ਗਿਆ। ਕੋਈ ਦਵਾਈ ਨਹੀਂ ਖਾਧੀ, ਕੁਛ ਨਹੀਂ ਖਾਧੀ, ਲੱਤਾਂ ਨੂੰ ਬਿਲਕੁਲ ਆਰਾਮ ਆ ਗਿਆ। ਜੇ ਦਵਾਈ ਨਾਲ ਕੋਈ ਫਰਕ ਹੀ ਨਹੀਂ ਪੈਂਦਾ। ਤੇ ਬੜੀ ਕਿਰਪਾ ਹੁੰਦੀ ਹੈ ਇੱਥੇ ਇਸ ਸਥਾਨ ਤੇ ਬਹੁਤ ਜ਼ਿਆਦਾ ਦੁਨੀਆ ਆਉਂਦੀ ਹੈ। ਜਿਹੜਾ ਤਨੋਂ ਮਨੋਂ ਆਊਗਾ, ਉਹ ਸਭ ਦੁੱਖ ਦੂਰ ਹੋਣਗੇ, ਹੁੰਦੇ ਨੇ।
ਸੰਤ ਆਤਰ ਸਿੰਘ ਮਹਾਰਾਜ ਦੇ ਦੀਵਾਨ ਸੀ ਸਿਉੜਾ ਸਾਹਿਬ ਦੀ ਧਰਤੀ ਤੇ। ਦੁੱਧ ਤੇ ਦਹੀਂ ਦੀਆਂ, ਆਹ ਦੁੱਧ ਆ ਜੋ ਕੜ੍ਹ ਰਿਹਾ, ਇਹ ਦੁੱਧ ਲੈ ਕੇ ਗਏ ਸੀ, ਦਹੀਂ ਲੈ ਕੇ ਗਏ ਸੀ। ਮਹਾਰਾਜ ਗੁਰੂ ਸਾਗਰ ਮਸਤੂਆਣਾ ਸਾਹਿਬ ਨੂੰ ਕਹਿੰਦੇ, ਇਹ ਮੈਂ ਪੂਰੇ ਵਰਲਡ ਨੂੰ ਜਿੱਥੇ ਤੱਕ ਤੁਹਾਡਾ ਇਹ ਜਾਊ, ਮੈਂ ਸੁਨੇਹਾ ਦੇਣਾ ਚਾਹੁੰਦਾ ਇਸ ਗੱਲ ਨਾਲ ਵੀ ਕਦੇ ਅਵਤਾਰ ਮਰਦੇ ਜੰਮਦੇ ਨਹੀਂ ਹੁੰਦੇ, ਇਹ ਤਾਂ ਜੋਤ ਉਹੀ ਹੁੰਦੀ ਆ, ਦੇਹੀ ਪਲਟ ਕੇ ਆ ਜਾਂਦੇ ਹੁੰਦੇ ਨੇ। ਸੰਤ ਆਤਰ ਸਿੰਘ ਮਹਾਰਾਜ ਜੀਆਂ ਦੇ ਜਦੋਂ ਚਰਨਾਂ 'ਚ ਦੁੱਧ ਤੇ ਦਹੀਂ ਦੀਆਂ ਚਾਟੀਆਂ ਲੈ ਕੇ ਗਏ, ਮਹਾਰਾਜ ਸਾਹਿਬ ਜੀਆਂ ਨੇ ਦੁੱਧ ਤੇ ਦਹੀਂ ਵਾਪਸ ਕਰਤੀ ਉਹਨਾਂ ਦੇ ਘਰ ਹੀ। ਕਹਿੰਦੇ ਇਹਨਾਂ ਨੂੰ ਵਸਤੂਆਂ ਨੂੰ ਵਾਪਸ ਲੈ ਜਾਓ, ਅਸੀਂ ਆਵਾਂਗੇ, ਖੂਬ ਦੁੱਧ ਦਹੀਂ ਛਕਾਂਗੇ, ਖੂਬ ਦੁੱਧ ਦਹੀਂ ਦੇ ਨਾਲ ਇਸ਼ਨਾਨ ਲਾਵਾਂਗੇ। ਦੁੱਧ ਦਹੀਂ ਲੈ ਕੇ ਤੇ ਮਹਾਰਾਜ ਜੇ ਦਹੀਂ ਛਕੋਗੇ ਤਾਂ ਦੁੱਧ ਨਾਲ ਇਸ਼ਨਾਨ, ਸੰਤ ਆਤਰ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ।
ਜੇ ਦਹੀਂ ਛਕੋਗੇ ਤਾਂ ਦੁੱਧ ਨਾਲ ਇਸ਼ਨਾਨ। ਮਹਾਰਾਜ ਕਹਿੰਦੇ ਦੋਨੇ ਵਸਤੂਆਂ ਲੈ ਜਾਓ, ਅਸੀਂ ਤੁਹਾਡੇ ਘਰ ਹੀ ਅਵਤਾਰ ਧਾਰਾਂਗੇ, ਅਸੀਂ ਦੁੱਧ ਦਹੀਂ ਖੂਬ ਛਕਾਂਗੇ। ਤਾਂ ਕਿ ਸੰਤ ਆਤਰ ਸਿੰਘ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਨੇ ਸਿਉੜਾ ਸਾਹਿਬ ਦੇ ਜਾਮੇ 'ਚ ਆ ਕੇ ਅਵਤਾਰ ਧਾਰਨ ਕਰਕੇ ਸਾਨੂੰ ਸੰਗਤਾਂ ਨੂੰ ਤਾਰਿਆ। ਆਏ ਧਰਤੀ ਪਖੀਰੋ ਕੇ ਬਖਸ਼ੀਸੇ ਤਖਤ ਦੇ ਗੱਦੀ ਨਸੀਨ ਹੋਏ। ਇੱਥੋਂ ਸਾਡੇ ਨਾਲ ਬੜੀਆਂ ਘਟਨਾ ਵਾਪਰੀਆਂ। ਮੇਰੇ ਬੇਟੇ ਦੀ, ਮੇਰਾ ਬੇਟਾ ਦਵਿੰਦਰ ਸਿੰਘ, ਜੋ ਛੋਟੀ ਜਿਹੀ ਉਮਰ ਸੀਗੀ, 7-8 ਸਾਲ ਦੀ ਉਮਰ ਦੇ ਵਿੱਚ ਉਹਦੀ ਆਹ ਅੱਖਾਂ ਦੀ ਰੌਸ਼ਨੀ ਬੰਦ ਹੋ ਗਈ। ਮੈਂ ਮੇਰੇ ਮਹਾਰਾਜ ਜੀ ਨੂੰ, ਹਜ਼ੂਰ ਸੰਤ ਮਹਾਰਾਜ ਸਿਉੜਾ ਸਾਹਿਬ ਵਾਲਿਆਂ ਨੂੰ ਫਤਿਹਗੜ੍ਹ ਸਾਹਿਬ ਬੇਨਤੀ ਕੀਤੀ ਜਾ ਕੇ, ਮਹਾ ਮਹਾਰਾਜ, ਇਹ ਮੇਰੇ ਬੱਚੇ ਦੀ ਨਿਗਾਹ ਘਟ ਗਈ, ਬੰਦ ਹੋ ਗਈ। ਸੰਤ ਮਹਾਰਾਜ ਜੀ ਕਹਿੰਦੇ, ਧੰਨ ਧੰਨ ਬਾਬਾ ਪੂਰਨਦਾਸ ਮਹਾਰਾਜ ਦੀ ਜਿਹੜੀ ਧਰਤੀ ਤੇ ਅੱਜ ਆਪਾਂ ਖੜ੍ਹੇ ਆਂ ਰੋੜੇਵਾਲ ਸਾਹਿਬ, ਵੀ ਉੱਥੇ ਚਲਿਆ ਜਾ ਤੂੰ ਲੈ ਕੇ। ਮੈਨੂੰ ਕਹਿੰਦੇ 2.5 ਘੰਟੇ ਹਾਜ਼ਰੀ ਭਰਾ ਦੇ। ਮੈਂ ਇੱਥੇ 3 ਦਿਨ ਲਗਾਤਾਰ ਤਿੰਨ ਮੰਗਲਵਾਰ ਹਾਜ਼ਰੀ ਭਰਾਉਂਦਾ ਰਿਹਾ ਆਪਦੇ ਬੇਟੇ ਦੀ। ਤੀਜੇ ਮੰਗਲਵਾਰ ਮੈਨੂੰ ਰਾਤ ਨੂੰ ਸੁਪਨੇ ਰਾਹੀਂ, ਅੱਜ ਨਾਸਤਕ ਲੋਕ ਨਹੀਂ ਇਹ ਗੱਲਾਂ ਨੂੰ ਮੰਨਦੇ ਹੈਗੇ, ਸਾਡੇ ਅੰਦਰ ਸਰਧਾ ਵੀ ਉਹ ਬ੍ਰਹਮ ਆਇਆ ਹੋਇਆ ਸੀ, ਰੱਬ ਆਇਆ ਹੋਇਆ ਸੀਗਾ, ਉਹ ਨਿਰੰਕਾਰ ਰੂਪ ਤੇ ਸੰਤ ਮਹਾਰਾਜ ਸਿਉੜਾ ਸਾਹਿਬ ਵਾਲੇ ਮੈਨੂੰ ਸੁਪਨੇ ਰਾਹੀਂ ਦਰਸ਼ਨ ਦੇ ਕੇ, ਐ ਜਥਾ ਖੜ੍ਹਾ, ਜਥੇ ਤੋਂ ਐ ਰੱਸੀ ਮੰਗਾ ਕੇ ਕਹਿੰਦੇ ਵੀ ਆਹ ਰੱਸੀ ਦਿਓ। ਰੱਸੀ ਨੂੰ ਗੱਠਾਂ ਆਈਆਂ ਹੋਈਆਂ ਨੇ। ਮਹਾਰਾਜ ਨੇ ਉਹ ਰੱਸੀ ਦੀਆਂ ਦੋ ਗੱਠਾਂ ਖੋਲ੍ਹਤੀਆਂ, ਮੇਰੇ ਬੇਟੇ ਦੀ ਨਿਗਾਹ ਖੁੱਲ੍ਹੀ, ਐਸ ਧਰਤੀ ਤੋਂ ਖੁੱਲ੍ਹੀ। ਰਾਤ ਨੂੰ ਮੈਨੂੰ ਸੁਪਨੇ ਰਾਹੀਂ ਮੈਨੂੰ ਕਹਿੰਦੇ, ਲੈ ਤੇਰੇ ਬੱਚੇ ਨੂੰ ਕਹਿੰਦੇ ਅਸੀਂ ਠੀਕ ਕਰਤਾ ਸਿਉੜਾ ਸਾਹਿਬ ਵਾਲੇ ਕਹਿੰਦੇ। ਐ ਸੰਤ ਮਹਾਰਾਜ ਘਟਨਾਵਾਂ ਵਰਤਾਉਂਦੇ ਸੀ। ਹੋਰ ਵੀ ਬੜੀਆਂ। ਇੱਕ ਮੇਰਾ ਮਿੱਤਰ ਸੀ, ਉਹਦੀ ਬੇਟੀ ਸੀ ਛੋਟੀ ਜਿਹੀ। ਮੈਂ ਉਰੇ ਸਮਾਧਾਂ ਕੋਲੇ ਸੇਵਾ ਕਰ ਰਿਹਾ, ਝਾੜੂ ਦੀ ਸੇਵਾ ਕਰ ਰਿਹਾ ਸੀ। ਉਹ ਮੇਰੇ ਮਿੱਤਰ ਦੀ ਬੇਟੀ ਸੀ 13-14 ਸਾਲ ਦੀ, ਉਹਦਾ ਸਾਰਾ ਸਰੀਰ ਐਨ ਜੁੜ ਗਿਆ ਸੀਗਾ ਬਿਲਕੁਲ ਹੀ, ਉਹਨੂੰ ਚੱਕੀ ਲਈ ਆਉਂਦੇ ਸੀ। ਮੈਂ ਉਹਨੂੰ ਪੁੱਛਿਆ, ਮਹਾਂ ਵੀ ਕੀ ਗੱਲ, ਇਹ ਕੀ ਗੱਲ ਹੋਈ ਹੋਈ ਆ? ਉਹ ਮੈਨੂੰ ਕਹਿੰਦਾ ਵੀ ਐਂ ਕਰਕੇ ਬੇਟੀ ਦਾ, ਕਹਿੰਦਾ ਜਦੋਂ ਤੋਂ ਜੰਮੀ ਆ ਇਹਦਾ ਸਰੀਰ ਹੀ ਕਹਿੰਦਾ ਸਾਰਾ, 15 ਸਾਲ ਦੀ ਕੁੜੀ ਹੋ ਗਈ ਸੀ ਉਹਦੀ, ਵੀ ਇਹ ਬਿਲਕੁਲ ਹੀ ਜੁੜੀ ਪਈ ਆ। ਉਹ ਮਹਾਂ ਤੂੰ ਐਡੇ ਵੱਡੇ ਸਥਾਨ ਤੇ ਆ ਗਿਆ ਬਾਬਾ ਪੂਰਨਦਾਸ ਮਹਾਰਾਜ ਜੀਆਂ ਦੇ, ਇੱਥੇ ਤਾਂ ਮਰੇ ਪਿਆਂ 'ਚ ਸਾਹ ਪੈਂਦੇ ਨੇ, ਤੂੰ ਯਾਰ ਸਮਾਧਾਂ ਦੇ ਵਿੱਚ 2.5 ਘੰਟੇ ਹਾਜ਼ਰੀ ਭਰਾ। ਮੈਨੂੰ ਕਹਿੰਦਾ ਵੀ 2.5 ਘੰਟੇ ਦਾ ਕੀ ਮਤਲਬ? ਮਹਾਂ ਸੰਤ ਮਹਾਰਾਜ ਸਿਉੜਾ ਸਾਹਿਬ ਵਾਲਿਆਂ ਨੇ ਮੈਨੂੰ ਵਚਨ ਕੀਤੇ ਤੇ ਵੀ ਜਿਹੜਾ ਬੰਦਾ ਕਿੱਡਾ ਹੀ ਦੁੱਖ ਆ, ਕਿੱਡੀ ਬਿਮਾਰੀ ਆ, ਕਿੱਡਾ ਹੀ ਕੋਈ ਰੋਗ ਆ, 2.5 ਘੰਟੇ ਬਹਿ ਕੇ ਪੰਜ ਮੰਗਲਵਾਰ ਇੱਥੇ ਹਾਜ਼ਰੀ ਭਰ ਦੇ ਸਮਾਧਾਂ ਦੇ ਵਿੱਚ, ਉਹਨੂੰ ਕੋਈ ਦੁੱਖ ਕੋਈ ਰੋਗ ਨਹੀਂ ਰਹਿੰਦਾ। ਮਹਾਂ ਯਾਰ ਤੂੰ ਪੰਜ ਮੰਗਲਵਾਰ ਆ ਸਮਾਧਾਂ 'ਚ ਮਹਾਂ ਬਾਬਾ ਪੂਰਨਦਾਸ ਮਹਾਰਾਜ ਦੇ। ਅੱਛਾ, ਹੋਰ ਵੀ ਤੁਹਾਨੂੰ ਮੈਂ ਦੱਸਦਾ, ਬਾਬਾ ਪੂਰਨਦਾਸ ਮਹਾਰਾਜ ਜੀ ਜਾਮਨ ਜਤੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜੋ ਬਚਨ ਸੀਗੇ 49ਵੀਂ ਸੌ ਸਾਖੀ ਦੇ ਵਿੱਚ ਵੀ ਕੋਈ ਸਾਧੂ ਭੇਜਾਂਗੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਦੇ ਨਾਲ ਬਾਬਾ ਪੂਰਨਦਾਸ ਮਹਾਰਾਜ ਇਹ ਧਰਤੀ ਤੇ ਅਵਤਾਰ ਧਾਰਨ ਕੀਤਾ ਸੀਗਾ। ਫਿਰ ਉਹ ਬੱਚੀ ਤੇ ਜਿਹੜੀ, ਉਹ ਬੱਚੀ ਬਿਲਕੁਲ ਮੈਂ ਉਦੋਂ ਬਾਅਦ ਚੌਥੇ ਪੰਜਵੇਂ ਮੰਗਲਵਾਰ ਫੇਰ ਉਰੇ ਆ ਗਿਆ, ਉਹ ਮੈਨੂੰ ਫੇਰ ਮਿਲਿਆ। ਮੈਂ ਕਿਹਾ ਵੀ ਬੇਟੀ ਕਿਵੇਂ ਆ? ਕਹਿੰਦਾ ਮਿੱਤਰ ਉਹ ਤੁਰੀ ਆਉਂਦੀ ਆ ਬੇਟੀ। ਤੀਜੇ ਚੌਥੇ ਮੰਗਲਵਾਰ ਮੈਂ ਉਹ ਕੁੜੀ ਤੁਰਦੀ ਦੇਖੀ, ਉਹਨੂੰ ਇਸ਼ਨਾਨ ਲਵਾਏ, 2.5 ਘੰਟੇ ਉਹਨਾਂ ਨੇ ਇੱਥੇ ਹਾਜ਼ਰੀ ਭਰਾਈ। ਮੇਰੇ ਨਾਲ ਵੀ ਅਨੇਕਾਂ ਇੱਥੇ ਘਟਨਾ ਵਾਪਰੀਆਂ ਨੇ ਇਸ ਸਥਾਨ ਤੇ। ਇਹ ਪਖੀਰੋ ਕੇ ਬਖਸ਼ੀਸੇ ਤਖਤ ਆ, ਇਹ ਬ੍ਰਹਮ ਦੀ ਧਰਤੀ ਆ, ਰੱਬ ਦੀ ਧਰਤੀ ਆ।
ਬਾਬਾ ਪੂਰਨਦਾਸ, ਬਾਬਾ ਬੀਰਮਦਾਸ ਮਹਾਰਾਜ ਰੰਗੀ ਰਾਮ ਜੀ ਦਾ ਪਵਿੱਤਰ ਸਥਾਨ ਆ। ਹਜੂਰ ਮਹਾਰਾਜ ਸੰਤ ਮਹਾਰਾਜ ਸਿੱਧਸਰ ਸਿਉੜਾ ਸਾਹਿਬ ਵਾਲੇ, ਜਿਨ੍ਹਾਂ ਦੇ ਚਰਨਾਂ ਦੇ ਭੌਰੇ ਅਸੀਂ ਮੇਰੇ ਜਨਮ ਤੋਂ ਪਹਿਲਾਂ ਦੇ ਆ। ਇੱਕ ਵਾਰ ਦੀ ਘਟਨਾ, ਮੇਰੇ ਘਰ ਵਾਲੀ ਨੂੰ ਪ੍ਰੋਬਲਮ ਆ ਗਈ, ਕੋਈ ਸਰੀਰਕ ਪ੍ਰੋਬਲਮ ਐਸੀ ਸੀ, ਡਾਕਟਰ ਕਹਿੰਦੇ ਵੀ ਆਪਰੇਟ ਹੋਊਗਾ ਇਹ। ਤੇ ਹਜੂਰ ਮਹਾਰਾਜ ਨਾਲ ਮੈਂ ਕੋਈ ਬੇਨਤੀ ਨਹੀਂ ਕਰੀ, ਮੈਂ ਆਪਰੇਟ ਕਰਾ ਲਿਆ ਬਿਨਾਂ ਉਹਨਾਂ ਤੇ ਦੱਸਣ ਤੋਂ। ਉਹ ਦੁਬਾਰੇ ਸੇਮ ਉਹੀ ਸਮੱਸਿਆ ਫੇਰ ਹੋ ਗਈ। CMC doctor ਉੱਤੇ ਮੈਂ MRI ਕਰਾਈ, ਡਾਕਟਰ ਕਹਿੰਦੇ ਵੀ ਆਪਰੇਸ਼ਨ ਫੇਰ ਹੋਊ। ਉਸ ਤੋਂ ਉਪਰੰਤ ਬਾਅਦ ਮਹਾਰਾਜ ਮੋਮਨਾਬਾਦ ਸਾਹਿਬ ਗਏ ਹੋਏ ਅਖੰਡ ਪਾਠ ਦੇ, ਦਾਸ ਦੇ ਮਾਮੇ ਦੀ ਲੜਕੀ ਦੇ ਬੱਚਾ ਹੋਇਆ ਸੀ, ਖੁਸ਼ੀ ਦੇ ਭੋਗ ਤੇ ਸੀਗੇ। ਉੱਥੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਮੈਨੂੰ ਕਹਿੰਦੇ ਕਿੱਥੇ ਰਹਿਣਾ ਛੋਟੂ ਆ? ਮੈਂ ਕਿਹਾ, ਮਹਾਰਾਜ ਜੀ ਮੈਂ ਔਖਾ ਬਹੁਤ ਆ, ਮੈਂ ਕਦੇ ਦਾਸ ਨੇ ਨਿੱਜੀ ਬੇਨਤੀ ਨਹੀਂ ਕਰੀ ਸੀ ਮਹਾਰਾਜ ਨੂੰ। ਮਹਾਰਾਜ ਕਹਿੰਦੇ, ਮੈਂ ਕਿਹਾ ਜੀ ਐਂ ਕਰਕੇ, ਕਹਿੰਦੇ ਬੀਬੀ ਹੈਗੀ ਇੱਥੇ, ਉਹਨਾਂ ਦੇ ਸਿਰ ਤੇ ਹੱਥ ਧਰ ਕੇ ਮਹਾਰਾਜ ਕਹਿੰਦੇ ਲੈ ਭਾਈ ਜਿਹੜਾ ਕੁਛ ਹੈਗਾ ਸੀ ਇਹ ਕਾਲੇ ਪਾਣੀ ਛੱਡਤਾ, ਪਰ ਰੋੜੇਵਾਲ ਸਾਹਿਬ ਜਾ ਕੇ ਨਮਸਕਾਰ ਕਰਕੇ ਜਾ ਕੇ ਚੈੱਕਅਪ ਫੇਰ ਕਰਾਇਓ। ਉਹ ਚੈੱਕਅਪ ਅਸੀਂ 1-2 ਦਿਨ ਪਹਿਲਾਂ ਕਰਾਇਆ ਸੀ। ਜਦੋਂ ਦਾਸ ਰੋੜੇਵਾਲ ਸਾਹਿਬ ਮਹਾਰਾਜ ਦੇ ਪਵਿੱਤਰ ਸਥਾਨ ਤੇ ਨਮਸਕਾਰ ਕਰਕੇ ਲੁਧਿਆਣੇ ਫੇਰ MRI ਕਰਾਈ, ਤਾਂ ਉਹ ਚੀਜ਼ ਸਮਾਪਤ ਸੀ ਬਿਲਕੁਲ। ਉਸ ਤੋਂ ਬਾਅਦ ਸਾਨੂੰ ਕੋਈ ਦਵਾਈ ਨਹੀਂ ਲੈਣ ਦਿੱਤੀ। ਇੱਥੇ ਮਹਾਰਾਜ ਨੇ ਅਨੇਕਾਂ ਹੀ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਇਸ ਸਥਾਨ ਤੋਂ ਕਿਤਨੇ ਸਾਧੂ ਸੰਤ ਮਹਾਤਮਾ, ਮਹਾਰਾਜ ਦਾ ਦਿਲ ਸੀ ਹਜ਼ੂਰ ਮਹਾਰਾਜਿਆਂ ਦਾ। ਇੱਥੇ ਅਨੇਕਾਂ ਹੀ ਸੰਗਤਾਂ ਅੱਜ ਵੀ ਉਹੀ ਖੇਡਾਂ ਇੱਥੇ ਸੇਮ ਮਹਾਰਾਜ ਉਹੀ ਉਸੇ ਤਰ੍ਹਾਂ ਵਰਤਾਉਂਦੇ ਨੇ। ਇਹ ਸ਼ਕਤੀਆਂ ਦਾ ਭੰਡਾਰ ਆ ਇੱਥੇ, ਹਜ਼ੂਰ ਮਹਾਰਾਜ ਦੇ ਸਾਰੀ ਜ਼ਿੰਦਗੀ ਦੇ ਰਿਣੀ ਆ।
ਮੇਰੇ ਪਿਤਾ ਜੀ ਉਹਨਾਂ ਦੇ ਕਾਫੀ ਨਜ਼ਦੀਕ ਸੇਵਕ ਸੀਗੇ। ਇੱਕ ਵਾਰ ਕੁਛ ਐਸਾ ਹੋਇਆ, ਸੰਤ ਮਹਾਰਾਜ ਨੇ ਕਿਹਾ, ਭਾਈ ਤੂੰ ਸਾਡੀ ਸੇਵਾ ਵਿੱਚ ਰਹਿਣਾ ਹੈ, ਜੇ ਤੈਨੂੰ ਕਦੇ ਕੋਈ ਭੀੜੀ ਹੋਵੇ ਤਾਂ ਤੈਨੂੰ ਸਾਨੂੰ ਯਾਦ ਕਰ ਲਈਂ, ਜੇ ਜ਼ਿਆਦਾ ਭੀੜੀ ਪਵੇ ਤੈਨੂੰ, ਕਹਿੰਦੇ ਫਿਰ ਤੂੰ ਜੋਤ ਲਾ ਕੇ ਯਾਦ ਕਰ ਲਈਂ। ਤਾਂ ਕੀ ਹੋਇਆ, ਕੁਦਰਤੀ ਮੇਰੇ ਚਾਚਾ ਜੀ ਬਿਮਾਰ ਰਹੇ 15 ਦਿਨ, ਉਹਨਾਂ ਦੀ ਡੈਥ ਹੋ ਗਈ। ਡੈਥ ਹੋ ਕੇ ਉਹ ਮੰਜੇ ਤੋਂ ਥੱਲੇ ਤਾਰ ਲਏ ਸਾਰੇ, ਜਿਵੇਂ ਆਮ ਪਰਿਵਾਰ 'ਚ ਹੁੰਦਾ ਹੈ, ਉਹ ਰੀਤੀ ਵਰਤਣ ਲੱਗ ਗਈ। ਕਹਿੰਦੇ ਮੈਂ ਸੋਚਿਆ ਇਹਦੇ ਬੱਚੇ ਬਹੁਤ ਛੋਟੇ ਨੇ, ਮੇਰੇ ਮਨ 'ਚ ਆਇਆ ਵੀ ਤੈਨੂੰ ਬਾਬਾ ਪੂਰਨਦਾਸ ਮਹਾਰਾਜ ਨੇ ਕਿਹਾ ਤੀ ਵੀ ਕੋਈ ਭੀੜੀ ਪਵੇ ਤਾਂ ਤੁਸੀਂ ਇਦਾਂ ਕਰ ਲਿਓ। ਕਹਿੰਦੇ ਮੈਂ ਅੰਦਰ ਗਿਆ, ਅੰਦਰ ਜਾ ਕੇ ਇੱਕ ਉਹ ਕੰਧਾਂ 'ਚ ਆਲੇ ਹੁੰਦੇ ਸੀ ਆਪਣੇ, ਉਹ ਜੋਤ ਲਾਈ। ਜੋਤ ਲਾ ਕੇ ਮੈਂ ਸੰਤ ਮਹਾਰਾਜ ਨੂੰ ਬੇਨਤੀ ਕੀਤੀ, ਮੇਰੇ ਮੂੰਹ 'ਚੋਂ ਕੁਝ ਬੇਨਤੀ ਵੀ ਇਦਾਂ ਦੀ ਨਿਕਲੀ, ਮਹਾਰਾਜ 15 ਦਿਨ ਹੋ ਗਏ, ਅੱਜ ਮੇਰਾ ਭਰਾ ਚੱਲ ਵਸਿਆ, ਬਿਮਾਰ ਸੀ, ਮੈਂ ਪਤਾ ਨਹੀਂ ਤੁਸੀਂ ਕਿੱਥੇ ਗਰਕ ਹੋ ਗਏ, ਮੈਨੂੰ ਲੱਭੇ ਹੀ ਨਹੀਂ, 15 ਦਿਨ ਹੋ ਗਏ। ਉਸ ਟਾਈਮ ਸੰਤ ਮਹਾਰਾਜ ਬਾਬਾ ਪੂਰਨ ਦਾਸ ਸਰਦਾਰ ਅਮਰ ਸਿੰਘ ਪਿੰਡ ਬਹਿਬਲਪੁਰ ਉਹਨਾਂ ਦੇ ਕੋਠੇ ਤੇ ਬੈਠੇ ਸੀਗੇ। ਤਾਂ ਕੋਠੇ ਤੇ ਬੈਠੇ ਬੈਠੇ ਉਹਦੇ ਚਾਰੇ ਪਾਵੇ ਥੱਲੇ ਨਿੱਘਰ ਗਏ, ਕਿਉਂਕਿ ਉਦੋਂ ਕੜੀਆਂ ਬਾਲੇ ਹੁੰਦੇ ਸੀ। ਉਹ ਲੋਕ ਕਹਿਣ ਲੱਗੇ, ਮਹਾਰਾਜ ਕੋਈ ਬਾਲਾ ਮਾੜਾ ਤੀਸਤੀ ਟੁੱਟਿਆ ਐ ਹੋਇਆ। ਕਹਿੰਦੇ ਭਾਈ ਕੁਛ ਨਹੀਂ ਹੋਇਆ, ਸਾਨੂੰ ਕਾਠ ਮੱਠੀ ਗੁਰਮੇਲ ਸਿੰਘ ਯਾਦ ਕਰ ਰਹੇ ਨੇ, ਉਹਨਾਂ ਦੇ ਭਰਾ ਤੇ ਭੀੜੀ ਪੈ ਗਈ, ਚਲੋ ਮੈਨੂੰ ਕੌਣ ਲੈ ਕੇ ਚੱਲੋ ਕੋਈ। ਉਦੋਂ ਸਾਈਕਲ ਹੁੰਦੇ ਸੀ, ਇੱਕ ਬੰਦਾ ਸਾਈਕਲ ਤੇ ਲੈ ਕੇ ਆ ਗਿਆ। ਤਾਂ ਮੇਰੇ ਪਿਤਾ ਜੀ ਕਹਿੰਦੇ ਜਦੋਂ ਮੈਂ ਅੰਦਰੋਂ ਆਇਆ ਬਾਹਰ, ਕਹਿੰਦੇ ਨੇ ਜੀ ਇਹ ਹੱਲਣ ਲੱਗ ਗਿਆ, ਇਹਨੇ ਅੱਖ ਵੀ ਪੱਟੀ ਤੀ, ਇਹਨੇ ਪੈਰ ਵੀ ਹਿਲਾਇਆ ਸੀ। ਹੌਲੀ ਹੌਲੀ ਕਹਿੰਦੇ ਅਸੀਂ ਬੈਠਾ ਕਰ ਲਿਆ ਉਹ। ਐਤਨੇ ਨੂੰ ਪੈਰ ਝੱਸੇ ਤੋਂ ਬੈਠ ਕੇ ਆਰਾਮ ਹੋ ਗਿਆ, ਬੋਲਣ ਲੱਗ ਗਿਆ ਉਹ ਸਾਰਾ। ਤੇ ਇੰਨੇ ਚਿਰ ਨੂੰ ਹੌਲੀ ਹੌਲੀ ਮਹਾਰਾਜ ਪਹੁੰਚ ਗਏ ਉੱਥੇ। ਤਾਂ ਮਹਾਰਾਜ ਮੇਰੇ ਪਿਤਾ ਜੀ ਕਹਿੰਦੇ ਮੈਂ ਭੱਜ ਕੇ ਚਰਨੀ ਪੈ ਗਿਆ ਉਹਨਾਂ ਦੇ, ਵੀ ਕਹਿੰਦੇ ਭਾਈ ਇਦਾਂ ਬੋਲੀ ਨਾ ਹੁੰਦਾ। ਕਹਿੰਦੇ ਮੈਂ ਕਿਹਾ ਮਹਾਰਾਜ ਆਪ ਨੇ ਜੁਗਤੀ ਦੱਸੀ ਸੀ, ਮੇਰੇ ਭਰਾ ਤੇ ਭੀੜੀ ਪੈ ਗਈ ਤੀ, ਇਦੋਂ ਭੀੜੀ ਕੀ ਹੁੰਦੀ, ਇਹਨਾਂ ਦੇ ਬੱਚੇ ਨੇ ਛੋਟੇ ਛੋਟੇ ਨੇ ਤੇ ਉਹਨੂੰ ਕੌਣ ਸਾਂਭਦਾ। ਕਹਿੰਦੇ ਅੱਛਾ ਫਿਰ ਤੇਰੇ ਭਰਾ ਦੀ ਉਮਰ ਜਿੰਨੀ ਹੋਣਾ ਨਾ ਉਨੀ ਹੋਰ ਲਿਖਾ ਕੇ ਲਿਆਇਆ। ਕਹਿੰਦੇ ਇਹ ਸਾਡੇ ਪਰਿਵਾਰ ਨਾਲ ਘਟਨਾ ਵਾਪਰੀ ਹੋਈ ਹੈ ਜੀ। ਉਹ ਇਹੋ ਜਿਹੇ ਸਿੱਧ ਪੁਰਸ਼ ਮਹਾਤਮਾ ਜਨਮ ਜਤੀ ਕਿਹਾ ਜਾਂਦਾ ਉਹਨੂੰ, ਬਾਬਾ ਪੂਰਨ ਦਾਸ ਸਨ।